ਆਹ ਇੱਕ ਫੁੱਲ ਰੱਖਿਆ ਮੋਲੇ ਨੇ, ਇਹ ਬੜੀ ਖੁਸ਼ਬੂ ਹੈ, ਗੁਲਾਬ ਦਾ ਫੁੱਲ ਹੈ, ਬਹੁਤ ਵਧੀਆ ਖੁਸ਼ਬੂ ਗੱਡੀ ਦੇ ਵਿੱਚ ਖਿਲਾਰੀ ਹੋਈ। ਐਵੇਂ ਆਪਾਂ ਪਰਫਿਊਮ ਲੈ ਲੈਂਦੇ ਹਾਂ।
ਗੱਡੀ 'ਚ ਸਾਰਾ ਸਮਾਨ ਆਪਾਂ ਰੱਖ ਲਿਆ ਹੈਗਾ ਤੇ ਸਮਾਨ ਤੁਹਾਨੂੰ ਦਿਖਾ ਦਿੰਦੇ ਕੀ ਕੁਛ ਹੈਗਾ।
ਸਾਰਾ AC ਆਪਾਂ ਲੈ ਕੇ ਚੱਲੇ ਹਾਂ Lloyd ਦਾ 1.5 ਟਨ ਦੇ ਵਿੱਚ, ਤੇ ਆਊਟਡੋਰ ਆ ਦਾ ਇਨਡੋਰ ਸਟੈਪਲਾਈਜ਼ਰ ਵੀ ਆਪਾਂ ਨਵਾਂ ਹੀ ਲੈ ਕੇ ਚੱਲੇ ਹੈਗੇ ਆ। ਆਹ ਆਪਣੀ ਟੂਲ ਕਿੱਟ ਹੋ ਗਈ ਆ, ਨਾਲ ਨਾਈਟ੍ਰੋਜਨ ਆਰ ਬੱਤੀ ਗੈਸ ਵੀ ਰੱਖ ਲਈ, ਡਰਿਲ ਵਗੈਰਾ ਸਾਰਾ ਕੁਝ ਗੱਡੀ 'ਚ ਰੱਖ ਲਿਆ। ਅੱਜ ਆਪਣਾ ਸਫ਼ਰ ਕਾਫੀ ਲੰਬਾ, ਇਸ ਕਰਕੇ ਸਾਰਾ ਸਮਾਨ ਨਾਲ ਲੈ ਕੇ ਜਾਵਾਂਗੇ, ਕਿਸੇ ਬੰਨੇ ਰਸਤੇ ਦੇ ਵਿੱਚ ਆਪਾਂ ਨੂੰ ਕੋਈ ਦਿੱਕਤ ਨਾ ਆਵੇ। ਤੇ AC ਬਾਈ ਜੀ ਕਹਿੰਦੇ ਵੀ ਤੁਸੀਂ ਆਪਦੇ ਕੋਲੋਂ ਹੀ ਲੈ ਕੇ ਆਉਣਾ ਜਿਹੜਾ ਤੁਹਾਨੂੰ ਸਹੀ ਲੱਗਦਾ, ਤੇ ਵੈਸੇ ਉਹਨਾਂ ਨਾਲ Lloyd ਤੇ ਮਾਣ ਸੀ ਤੇ ਆਪਾਂ Lloyd ਦਾ AC ਹੀ ਲੈ ਕੇ ਚੱਲੇ। ਕੰਮ ਰੈਡੀ ਆ। ਤੇ ਇਧਰੋਂ ਕਿਸਾਨ ਅੰਦੋਲਨ ਜਿਹੜਾ ਫਿਰ ਤੋਂ ਸ਼ੁਰੂ ਹੁੰਦਾ ਆ 26 ਜਨਵਰੀ ਕਰਕੇ, ਤੇ ਪੂਰਾ ਧੁੰਮ ਧਮਾ ਕੇ ਕੰਮ, ਰੈਲੀਆਂ ਕੱਢੀਆਂ ਜਾ ਰਹੀਆਂ ਨੇ।
ਸ਼ਹਿਰ ਨਿਵਾਸੀਓ, ਅਸੀਂ ਤੁਹਾਨੂੰ ਵਾਰ-ਵਾਰ ਇਹ ਬੇਨਤੀ ਕਰਦੇ ਹਾਂ, ਕਿਸਾਨ ਭਰਾਵਾਂ ਦਾ ਕਿਸੇ ਵੀ ਤਰ੍ਹਾਂ ਦਾ ਜਿਹੜਾ ਮੋਰਚਾ ਹੁੰਦਾ।
ਬਹੁਤ ਵੱਡਾ ਇਕੱਠ ਹੈ, ਬਹੁਤ।
ਆਹ ਵੇਖ ਲਓ ਮਖੂ ਵਾਲੇ ਫਾਟਕ ਤੇ ਫਿਰ ਇਹੀ ਹਾਲ, ਕਿੱਡੀਆਂ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ, ਪਿੱਛੇ ਵੇਖੋ ਅੱਗੇ ਵੇਖੋ, ਤਿੰਨ ਤਿੰਨ ਲਾਈਨਾਂ ਬਣ ਜਾਂਦੀਆਂ ਨੇ। ਤੇ ਇੱਧਰਲੇ ਬੰਨੇ ਵਾਲਿਆਂ ਨੇ ਕਿੱਧਰ ਜਾਣਾ ਕੋਈ ਪਤਾ ਨਹੀਂ, ਕਦੋਂ ਵਾਰੀ ਆਉਣੀ ਹੈ ਕਦੋਂ ਨਹੀਂ ਆਉਣੀ। ਇਹ ਆ ਚੜ੍ਹਦੀ ਕਲਾ ਦਾ ਪ੍ਰਤੀਕ, ਬੋਲਦਾ ਪੰਜਾਬ ਕਰਦਾ ਤਰੱਕੀਆਂ। ਪੂਰੀ ਟ੍ਰੈਫਿਕ ਲੱਗੀ ਹੋਈ ਬਹੁਤ ਜ਼ਿਆਦਾ।
ਅੱਜ ਆਪਾਂ ਨਵਾਂ AC installation ਕਰਨ ਵਾਸਤੇ ਜਾ ਰਹੇ ਆ। ਪਿੰਡ ਪੈਂਦਾ ਸ਼ਕੀਰਾ ਤੇ ਪੱਟੀ ਦੇ ਉਹ ਤੇ ਇਧਰ Tarn Taran ਦੇ ਸੰਨ ਦੇ ਵਿੱਚ ਪੈ ਜਾਂਦਾ, ਕੈਰੋਂ ਦੇ ਕੋਲ। ਤੇ ਬਾਈ ਜੀ ਹੁਣਾਂ ਦਾ ਕੱਲ ਆਪਾਂ ਨੂੰ ਫੋਨ ਆਇਆ ਸੀ ਤੇ ਗੋਇੰਦਵਾਲ ਸਾਹਿਬ ਤੋਂ ਆਪਾਂ ਨੂੰ ਬਹੁਤ ਟਾਈਮ ਤੇ ਫੋਲੋ ਕਰਦੇ ਆ, ਤੇ ਕਹਿੰਦੇ ਵੀ ਆਪਾਂ AC ਲਗਵਾਉਣਾ ਹੈਗਾ। ਉਹਨਾਂ Lloyd ਦਾ ਮਾਡਲ ਪਸੰਦ ਕੀਤਾ, ਉਹ AC ਆਪਾਂ ਗੱਡੀ ਦੇ ਵਿੱਚ ਰੱਖ ਲਿਆ ਹੈਗਾ। ਸਾਰਾ ਜਿੰਨਾ ਵੀ ਆਪਾਂ ਨੂੰ ਸਮਾਨ ਚਾਹੀਦਾ ਇੰਸਟਾਲੇਸ਼ਨ ਨੂੰ ਲੈ ਕੇ, ਟੋਟਲ ਵਾਇਰ ਤੱਕ, ਸਟੈਬਲਾਈਜ਼ਰ, ਸਟੈਂਡ ਵਗੈਰਾ ਸਾਰਾ ਕੁਝ ਆਪਾਂ ਨਾਲ ਰੱਖ ਕੇ ਲੈ ਕੇ ਆਏ ਆ। ਤੇ ਹੁਣ ਆਪਾਂ ਜਾ ਰਹੇ ਆ। ਲਗਭਗ ਅੱਜ ਦਾ ਸਫ਼ਰ ਆਪਣਾ 60 ਕੁ ਕਿਲੋਮੀਟਰ ਦਾ ਹੈਗਾ, ਤੇ ਬਾਕੀ ਤੁਹਾਨੂੰ ਦਿਖਾਉਣੇ ਆ AC ਕਿਸ ਤਰ੍ਹਾਂ ਦਾ Lloyd ਦਾ ਇਹ ਮਾਡਲ ਹੈਗਾ ਜਿਹੜਾ, ਤੇ ਬਾਕੀ ਦੀ ਫਿਟਿੰਗ ਕਰਕੇ ਦਿਖਾਉਣੇ ਆ ਅੰਦਰੋਂ, ਕੋਸ਼ਿਸ਼ ਕਰਾਂਗੇ ਆਊਟਡੋਰ ਵੀ ਤੁਹਾਨੂੰ ਖੋਲ ਕੇ ਦਿਖਾ ਦੇਵਾਂਗੇ। ਤੇ ਬਣੇ ਰਹੋ ਅੱਜ ਦੇ ਇਸ ਵਲੌਗ ਦੇ ਨਾਲ, ਤੇ ਦਿਖਾਉਣੇ ਆ ਤੁਹਾਨੂੰ Lloyd AC ਦੀ ਇੰਸਟਾਲੇਸ਼ਨ।
ਸ਼ਹਿਰ ਪੱਟੀ ਸ਼ਹਿਰ ਦਾ ਆਹ ਵਾਲਾ ਚੌਂਕ, ਆਪਾਂ ਥੋੜਾ ਜਿਹਾ ਇਧਰੋਂ ਪੱਟੀ ਵਾਲੇ ਮੋੜ ਥਾਣੀ ਬਾਹਰੋਂ ਬਾਹਰ ਹੀ ਆ ਗਏ ਹੈਗੇ ਆ।
ਥੋੜਾ ਜਿਹਾ ਰੁਕੇ ਆ ਤੇ ਗਰਮੀ ਥੋੜੀ ਜ਼ਿਆਦਾ ਲੱਗਦੀ ਪਈ, ਤੇ ਮੈਂ ਕਿਹਾ ਕਰਾਂ ਜੈਕਟ ਜੁਕਟ ਉਤਾਰ ਲਿਆ।
ਤੇ ਥੋੜਾ ਜਿਹਾ ਰੈਸਟ ਕੀਤਾ ਤੇ ਜੈਕਟ ਆਪਾਂ ਵਿੱਚ ਰੱਖ ਲਈ ਆ। ਹੁਣ ਥੋੜਾ ਜਿਹਾ ਫਰੈਸ਼ ਹੋਏ ਆ ਤੇ ਅੱਗੇ ਫਿਰ ਆਪਾਂ ਸਫ਼ਰ ਖਿੱਚਦੇ ਹੈਗੇ ਆ। ਗਰਮੀ ਲੱਗਦੀ ਆ, ਬਾਹਰ ਨਿਕਲੀਏ ਠੰਡ ਲੱਗਦੀ, ਅੰਦਰ ਵੜੀਏ ਗਰਮੀ ਲੱਗਦੀ। ਉੱਥੇ ਰੱਖ ਲਾ ਪਿੱਛੇ, ਪਿੱਛੇ ਲਾ ਦੇ। ਚੱਲ ਵੀ।
ਆਹ ਇੱਕ ਫੁੱਲ ਰੱਖਿਆ ਮੋਲੇ ਨੇ, ਇਹ ਬੜੀ ਖੁਸ਼ਬੂ ਹੈ, ਗੁਲਾਬ ਦਾ ਫੁੱਲ ਹੈ, ਬਹੁਤ ਵਧੀਆ ਖੁਸ਼ਬੂ ਗੱਡੀ ਦੇ ਵਿੱਚ ਖਿਲਾਰੀ ਹੋਈ। ਐਵੇਂ ਆਪਾਂ ਪਰਫਿਊਮ ਲੈ ਲੈਂਦੇ ਹਾਂ, ਆਹ ਚੀਜ਼ ਲੈ ਲਈਏ ਨਾ, ਕੰਮ ਵਧੀਆ ਹੋ ਜਾਂਦਾ।
ਚਲੀਏ।
ਚਲੋ।
ਆ ਸਾਹਮਣੇ ਬਾਈ ਜੀ ਹੁਣੀ ਜਾ ਰਹੇ ਆ, ਗਲੀ ਬਹੁਤ ਭੀੜੀ ਹੈਗੀ ਆ ਤੇ ਇਹਨਾਂ ਦੀ ਆਪਾਂ AC ਲਾਉਣਾ। ਸਮਾਨ ਸਮੂਨ ਕਾਫੀ ਪਹਿਲਾਂ ਤਾਂ ਗੱਡੀ ਨੇ ਪਿੱਛੇ ਰੱਖਣੀ ਆ, ਪਰ ਹੁਣ ਆਪਾਂ ਇਹਨੂੰ ਅੱਗੇ ਲੈ ਕੇ ਜਾਂਦੇ ਹਾਂ ਗੱਡੀ।
ਲਓ ਜੀ, ਆਪਾਂ ਪਿੰਡ ਸ਼ਕੀਰਾ ਬਾਈ ਜੀ ਹੁਣਾਂ ਦੇ ਘਰ ਪਹੁੰਚ ਚੁੱਕੇ ਹਾਂ ਤੇ AC ਦੇ ਆਉਣ ਦੀ ਖੁਸ਼ੀ ਦੇ ਵਿੱਚ ਮਾਤਾ ਜੀ ਨੇ ਪਹਿਲਾਂ ਤੇਲ ਚੋ ਲਿਆ। ਹੁਣ ਆਪਾਂ ਹੌਲੀ ਹੌਲੀ ਕਰਕੇ ਸਾਰਾ AC ਤੇ ਟੋਟਲੀ ਜਿੰਨੇ ਆਪਾਂ ਨੂੰ ਟੂਲ ਚਾਹੀਦੇ ਉਹ ਗੱਡੀ ਦੇ ਵਿੱਚੋਂ ਬਾਹਰ ਕੱਢ ਲੈਂਦੇ ਹਾਂ।
ਕਿਹੜੇ ਕਮਰੇ 'ਚ ਲਾਉਣਾ ਦਿਖਾ ਦਿਓ।
ਇਸ ਰੂਮ ਦੇ ਵਿੱਚ ਆਪਾਂ ਲਗਾਵਾਂਗੇ AC। ਅੱਜ ਇੱਥੇ ਕਰਟਨ ਲੱਗੀ ਹੋਈ ਤੇ ਬਿਜਲੀ ਦਾ ਪੁਆਇੰਟ ਬਿਲਕੁਲ ਉੱਪਰ ਜ਼ਿਆਦਾ ਦਿੱਤਾ ਆ ਤੇ AC ਆਪਾਂ ਜ਼ਿਆਦਾ ਉੱਪਰ ਤਾਂ ਨਹੀਂ ਲਗਾਵਾਂਗੇ। ਤੇ ਜਿਹੜੇ ਕਮਰੇ ਦੀ ਗੱਲ ਕਰਦੇ, ਕਮਰਾ ਨਾਰਮਲੀ ਨਾ ਹੀ ਵੱਡਾ ਤੇ ਨਾ ਹੀ ਛੋਟਾ। ਤੇ ਜਿਹੜਾ ਆਊਟਡੋਰ ਯੂਨਿਟ ਹੈ ਉਹ ਆਪਾਂ ਇਸ ਜਗ੍ਹਾ ਤੇ ਲਗਾਵਾਂਗੇ, ਇੱਥੇ ਵਾਲ ਸਟੈਂਡ ਦੇ ਉੱਪਰ। ਹੁਣ ਆਪਾਂ ਇਸ ਲੋਇਡ ਦੇ AC ਨੂੰ ਅਨਬਾਕਸ ਕਰ ਰਹੇ ਹੈਗੇ ਆ। ਸਾਰੀ ਇਹਦੀ ਪੈਕਿੰਗ ਖੋਲ੍ਹ ਕੇ, ਪੈਕਿੰਗ ਆਪਾਂ ਖੋਲ੍ਹ ਰਹੇ ਹਾਂ। ਤੁਹਾਨੂੰ ਪਤਾ ਹੀ ਆ, ਇਨਡੋਰ ਦੇ ਵਿੱਚ ਇੱਕ ਰਿਮੋਟ ਕਿੱਟ ਹੁੰਦੀ ਹੈ ਤੇ ਇੱਕ ਇਹਦੀ ਪੱਤੀ ਹੁੰਦੀ ਜਿਹੜਾ ਸਟੈਂਡ ਲੱਗਣਾ ਹੁੰਦਾ ਨਾਲ ਪਿਛਲੇ ਬੰਨੇ, ਤੇ ਪਲੱਸ ਇਹਦੀ ਜਿਹੜੀ ਵਾਇਰ ਹੁੰਦੀ ਹੈਗੀ ਆ। ਬਾਕੀ ਆਊਟਡੋਰ ਤੇ ਇਨਡੋਰ ਦੀ ਸਾਰੀ ਟੋਟਲ ਜਾਣਕਾਰੀ ਜਿਹੜੀ ਆਪਾਂ ਇਸ ਤੋਂ ਪਹਿਲਾਂ ਇੱਕ ਵੀਡੀਓ ਪਾਈ ਹੈ, ਉਹ ਜਾ ਕੇ ਤੁਸੀਂ ਫੇਸਬੁੱਕ, YouTube ਦੇ ਉੱਪਰ ਆਪਣੀ ਚੈੱਕ ਕਰ ਲੈਣਾ। ਇਹਦੇ ਬਾਰੇ ਜੋ ਵੀ ਇਹਦੇ ਫੰਕਸ਼ਨ ਨੇ, ਜੋ ਵੀ ਇਹਦੇ ਪ੍ਰੋਗਰਾਮ ਹੈਗੇ ਆ, ਕਿੰਨੀ ਕੂਲਿੰਗ ਕਪੈਸਿਟੀ ਹੈ, ਕੀ ਰੇਟ ਹੈ, ਸਾਰਾ ਕੁਝ ਤੁਹਾਨੂੰ ਉਸ ਵੀਡੀਓ ਦੇ ਵਿੱਚ ਮਿਲ ਜਾਏਗਾ। ਹੁਣ ਆਪਾਂ ਇੰਸਟਾਲੇਸ਼ਨ ਦਾ ਕੰਮ ਸ਼ੁਰੂ ਕਰਨ ਲੱਗੇ ਤੇ ਜਿੱਥੇ ਕਲਟਨ ਦੀ ਪਾਈਪ ਲੱਗੀ ਹੋਈ ਹੈ, ਇਸੇ ਜਗ੍ਹਾ ਤੇ ਆਪਣੀ AC ਦੀ ਸ਼ੀਟ ਆਉਂਦੀ ਤੇ ਕਲਟਨ ਦੀ ਪਾਈਪ ਜਿਹੜੀ ਉਹਨੂੰ ਸਾਈਡ ਤੇ ਕਰ ਲਿਆ ਹੈਗਾ। ਤੇ ਹੁਣ ਆਪਾਂ ਇਨਡੋਰ ਦੀ ਸ਼ੀਟ ਜਿਹੜੀ ਹੈ ਉਹਦੀ ਫਿਟਿੰਗ ਕਰਦੇ ਪਏ ਹਾਂ। ਇਨਡੋਰ ਯੂਨਿਟ ਦੀ ਸ਼ੀਟ ਆਪਾਂ ਲਗਾ ਲਈ ਹੈ ਤੇ ਜਿਹੜੀਆਂ ਪਾਈਪਾਂ ਉਹ ਲੈਫਟ ਸਾਈਡ ਤੋਂ ਹੀ ਆਪਾਂ ਕੱਢਾਂਗੇ, ਨਾਲ ਦੀ ਨਾਲ ਕੋਰਬੇਟ ਦੇ ਨਾਲ ਆਪਾਂ ਇਹਦੇ 'ਚ ਖੱਡਾ ਕੱਢਦੇ ਪਏ ਹਾਂ। ਤੇ ਕੋਰਬੇਟ ਆਪਾਂ ਨੂੰ ਚਾਹੀਦੀ ਵੀ ਹੈਗੀ, ਜੇ ਕਿਸੇ ਵੀਰ ਦੇ ਕੋਲ ਕਿਸੇ ਹੋਲਸੇਲਰ ਦਾ ਕੋਈ ਨੰਬਰ ਹੈਗਾ ਵੀ ਜਿਹੜੇ ਕੋਰਬੇਟ ਜਿਹੜੇ ਸੇਲ ਕਰਦੇ ਨੇ, ਤੇ ਉਹਨਾਂ ਦਾ ਨੰਬਰ ਆਪਾਂ ਨੂੰ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਇੱਥੇ ਦੋ ਤਿੰਨ ਵਾਰੀ ਮੈਂ ਪੁੱਛਿਆ ਹੈਗਾ ਤੇ ਕਹਿੰਦੇ ਆ ਜਾਏਗੀ, ਆ ਜਾਏਗੀ, ਅਜੇ ਤੱਕ ਆਪਾਂ ਨੂੰ ਮਿਲੀ ਨਹੀਂ ਹੈਗੀ। ਜਿਹੜਾ ਲੰਬਾ ਜਿਹੜਾ ਹੋਲ ਕੱਢਣ ਵਾਲੀ ਹੁੰਦੀ ਹੈ ਨਾ, ਤੇ ਇਹ ਥੋੜ੍ਹਾ ਜਿਹਾ ਜ਼ਿਆਦਾ ਝਟਕਾ ਮਾਰਦੀ ਹੈ, ਪਰ ਇਸ ਡਰਿਲ ਦੇ ਨਾਲ ਆਪਾਂ ਆਰਾਮ ਨਾਲ ਕੱਢ ਲੈਂਦੇ ਹੈਗੇ ਆ। ਪਰ ਜਦੋਂ ਇਹਨੂੰ ਚਲਾਉਣੇ ਆ ਨਾ, ਪਾਵਰ ਬਹੁਤ ਲੱਗਦੀ ਹੈਗੀ ਤੇ ਡੌਲੇ ਜਿਹੜੇ ਪੂਰੇ ਫੜਕਦੇ। ਇੱਕ ਹੋਰ ਵੀਰ ਜਿਹੜਾ ਨਾ YouTube ਤੇ Facebook ਤੇ ਵੀਡੀਓ ਪਾਉਂਦਾ ਹੈਗਾ AC ਨੂੰ ਲੈ ਕੇ, ਤੇ ਉਹਦੇ ਕੋਲ ਪਹਿਲਾਂ ਡਰਿਲ ਛੋਟੀ, ਤੇ ਜਦੋਂ ਉਹ ਵੱਡੀ ਡਰਿਲ ਲਿਆ ਕੇ ਇਹਦੇ ਨਾਲ ਦੀ ਡਰਿਲ ਦੇ ਨਾਲ ਜਦੋਂ ਕੋਰਬਿਟ ਦਾ ਇਸਤੇਮਾਲ ਕੀਤਾ ਨਾ, ਉਹ ਜਿਵੇਂ ਝਟਕਾ ਮਾਰਦੀ ਨਾ, ਉਹਦੇ ਤੋਂ ਝਟਕੇ ਝੱਲੇ ਨਹੀਂ ਗਏ ਤੇ ਕਹਿੰਦਾ ਮੇਰਾ ਦੋ ਤਿੰਨ ਵਾਰੀ ਇਹਨੇ ਮੂੰਹ ਭੰਨਿਆ, ਗੁੱਟ ਨੂੰ ਵਲਾਵਾਂ ਪਾ ਦਿੱਤਾ। ਬਾਈ ਜੀ, ਜਿਹੜੀ ਇਸ ਡਰਿਲ 'ਤੇ ਤੁਸੀਂ ਚਲਾਉਂਦੇ ਜੇ ਨਾ, ਕੋਰਬਿਟ ਚਲਾਉਣੀ ਹੈਗੀ ਆ, ਤੇ ਤੁਹਾਨੂੰ ਬਹੁਤ ਮਜ਼ਬੂਤੀ ਨਾਲ ਫੜ ਕੇ ਰੱਖਣਾ ਪੈਂਦਾ, ਕਿਉਂਕਿ ਇਹਦਾ ਜਿਹੜਾ ਇਹ ਫਰੀ ਨਹੀਂ ਹੁੰਦੀ ਕਿ ਜਦੋਂ ਕੋਈ ਚੀਜ਼ ਆ ਗਈ ਤੇ ਇਹਨੇ ਘੁੰਮੀ ਜਾਣਾ। ਇਹ ਤਾਂ ਡੋਲਿਆਂ ਦੇ ਜ਼ੋਰ ਨਾਲ ਇਹਨੂੰ ਫੜਨਾ ਪੈਂਦਾ, ਨਹੀਂ ਤਾਂ ਹੋ ਸਕਦਾ ਗੁੱਟ ਬਾਂਹ ਤੋੜ ਸਕਦੀ ਹੈਗੀ ਆ। ਪਰ ਜਿੰਨਾ ਚਿਰ ਚੱਲਦੀ ਹੈ ਨਾ, ਇਹਨੂੰ ਪੂਰਾ ਮਜ਼ਬੂਤੀ ਨਾਲ ਰੱਖਣਾ ਪੈਂਦਾ ਤੇ ਜਾਂ ਜਿਹੜੀ ਜਿੰਦ ਹੈ ਨਾ, ਉਹ ਸਾਂ ਸਾਂ ਹੀ ਕਰਦੀ ਰਹਿੰਦੀ ਹੈ, ਬਸ ਹੁਣ ਵੀ ਅੜੀ ਤੇ ਹੁਣ ਵੀ ਅੜੀ।
ਹੋਲ ਵਾਲਾ ਕੰਮ ਕੰਪਲੀਟ ਕਰ ਲਿਆ ਤੇ ਜਿਹੜੀ ਪਾਈਪ ਹੈ ਉਹ ਆਪਾਂ ਅੰਦਰ ਖਿੱਚ ਲਈ ਗਈ ਤੇ ਹੁਣ ਜਿਹੜਾ ਇੰਡੋਰ ਯੂਨਿਟ ਹੈ ਉਸ ਪੱਤੀ ਦੇ ਉੱਪਰ ਰੱਖ ਕੇ ਪੂਰੀ ਸੈਟਿੰਗ ਕਰਕੇ ਤੇ ਇਹਦੇ ਜਿਹੜੇ ਨਟ ਬੋਲਟ ਹੈ ਉਹ ਆਪਾਂ ਕੱਸਾਂਗੇ। ਹੁਣ ਇਸ AC ਦੀ ਪਾਈਪ ਦੇ ਜਿਹੜੇ ਫਲੇਅਰ ਉਹ ਬਣੇ ਨਹੀਂ ਆਉਂਦੇਗੇ। ਪਹਿਲਾਂ ਜਿਹੜੇ ਫਲੇਅਰ ਬਣੇ ਹੁੰਦੇ ਸੀ, ਇਹਦੇ ਡਾਏ ਦੇ ਵਿੱਚ ਪ੍ਰੋਬਲਮ ਸੀਗੀ। ਜਦੋਂ ਆਪਾਂ ਇਹਦੇ ਨਟ ਕੱਸਦੇ ਸੀ ਨਾ ਤੇ ਪਾਈਪ ਨੂੰ ਐਟੋਮੈਟਿਕ ਪੰਚ ਵੱਜ ਜਾਂਦਾ ਸੀ ਤੇ ਪਾਈਪ ਨਾਲ ਦੀ ਨਾਲ ਹੀ ਇਕੱਠੀ ਹੋ ਜਾਂਦੀ ਸੀ। ਹੁਣ ਬਿਨਾਂ ਫਲੇਅਰਾਂ ਤੋਂ ਇਹ ਪਾਈਪ ਆਈ ਹੈਗੀ। ਇੰਡੋਰ ਸਾਈਡ ਦੇ ਆਪਾਂ ਫਲੇਅਰ ਨਵੇਂ ਬਣਾ ਕੇ ਤੇ ਨਟ ਜਿਹੜੇ ਆ ਚੰਗੀ ਤਰ੍ਹਾਂ ਕੱਸ ਦਿੱਤੇ ਗਏ। ਇਹ ਵਾਲਾ ਸਟੈਪਲੇਜਰ ਆਪਾਂ ਨਵਾਂ ਨਾਲ ਹੀ ਲੈ ਕੇ ਆਏ ਸੀ, ਕਾਪਰ ਦਾ, 100% ਕਾਪਰ ਹੈ। ਤੇ ਜਿਹੜੀ ਇੱਧਰਲੇ ਬੰਨੇ ਆਪਾਂ ਸਟੈਪਲੇਜਰ ਵੀ ਨਾਲ ਫਿੱਟ ਕਰ ਦਿੱਤਾ ਹੈਗਾ ਤੇ ਇੱਧਰਲੇ ਬੰਨੇ ਜਿਹੜਾ ਹੁਣ ਇਹਦਾ ਕਵਰ ਹੈ ਉਹ ਆਪਾਂ ਬਾਅਦ ਦੇ ਵਿੱਚ ਲਗਾਵਾਂਗੇ, ਬਾਕੀ ਕੰਮ ਇਹਦਾ ਬਾਹਰ ਵਾਲਾ ਪਹਿਲਾਂ ਕਰਾਂਗੇ। ਆਊਟਡੋਰ ਯੂਨਿਟ ਵੀ ਤੁਹਾਨੂੰ ਉਸ ਪੁਰਾਣੀ ਵੀਡੀਓ ਦੇ ਵਿੱਚ ਸਾਰਾ ਕੁਝ ਦਿਖਾ ਦਿੱਤਾ, ਫਿਰ ਵੀ ਤੁਸੀਂ ਮੋਟੀ ਜਿਹੀ ਨਿਗਾਹ ਮਾਰ ਲਓ ਵੀ ਡਬਲ ਕੋਇਲ ਤੇ ਕੁਆਟਰ ਦੀ ਪਾਈਪ ਦਾ ਇਹ ਕੋਇਲ ਬਣਿਆ ਹੋਇਆ ਤੇ ਪੂਰਾ ਕਾਪਰ ਦੇ ਵਿੱਚ ਇਹ ਵਾਲਾ AC ਹੈ।
ਅੰਦਰ ਵਾਲਾ ਕੰਮ ਆਪਾਂ ਨਿਬੇੜ ਕੇ ਆ ਗਏ ਆ ਤੇ ਹੁਣ ਆਊਟਡੋਰ ਇਸ ਜਗ੍ਹਾ ਤੇ ਲਗਾਉਣਾ ਹੈਗਾ। ਆਊਟਡੋਰ ਯੂਨਿਟ ਆਪਾਂ ਉੱਥੇ ਲਿਆ ਕੇ ਰੱਖ ਲਿਆ ਹੈਗਾ ਤੇ ਪਾਈਪ ਦੀ ਆਪਾਂ ਇਸੇ ਜਗ੍ਹਾ ਤੇ ਸੈਟਿੰਗ ਕਰ ਦਿੰਦੇ ਆ ਤੇ ਜਿਹੜੀ ਤਾਰ ਸਾਰਾ ਕੁਝ ਕੱਢਦੇ ਹੈ।
ਟੇਪ ਮੰਗਣ ਦੇ ਹਿੰਦਾ ਟੇਪ।
ਟੇਪ, ਕਾਟਨ ਟੇਪ ਦੇ ਦੇ, ਹੁਣੇ ਕਰ ਲੈਨੇ ਆ, ਬਾਅਦ ਦੇ ਵਿੱਚ ਔਖਾ ਹੋਊਗਾ। ਫੜਾ ਦੇ ਉਰੇ। ਹੁਣ ਕਾਟਨ ਟੇਪ ਕਰ ਲੈਂਦੇ ਆ। ਪਾਣੀ।
ਪਾਈਪ ਦੇ ਲਈ ਆਪਾਂ ਬੈਂਡਰ ਦਾ ਇਸਤੇਮਾਲ ਨਹੀਂ ਕੀਤਾ, ਨਾਰਮਲੀ ਪਾਈਪ ਗੋਲ ਕੀਤੀ ਹੈਗੀ। ਹੁਣ ਆਪਾਂ ਆਊਟਡੋਰ ਨੂੰ ਇਸ ਸਟੈਂਡ ਦੇ ਉੱਪਰ ਰੱਖਾਂਗੇ ਤੇ ਗਵਾਂਢੀਆਂ ਦੇ ਘਰੇ ਬੱਕਰੇ ਰੱਖੇ ਤੇ ਐਂ ਬੋਲਦੇ ਬੌਂ ਬੌਂ, ਮੈਨੂੰ ਤਾਂ ਐਂ ਲੱਗਦਾ ਕਿ ਕੋਈ ਗਵਾਂਢੀ ਜਵਾਕ ਹੀ ਕੁੱਟੀ ਜਾਂਦਾ।
ਉਹ ਇਧਰਲੇ ਬੰਨੇ ਆ ਜਾ, ਉਹ ਉਧਰਲੇ ਬੰਨੇ ਜਾਣ ਦੇ, ਉਧਰ ਮੋੜ ਆ ਦੇ ਚੱਕ ਕੇ ਤੇ ਉੱਪਰ ਖੜਾ। ਧਿਆਨ ਨਾਲ ਤਿਲਕ ਤੁਲਕ ਨਾ ਜਾਏ, ਥੱਲਿਓਂ ਪਾਓ ਹੱਥ।
ਆਊਟਡੋਰ ਦੀ ਆਪਾਂ ਫਿਟਿੰਗ ਕਰ ਚੁੱਕੇ ਹਾਂ ਤੇ ਹੁਣ ਜਿਹੜੇ ਇੱਧਰਲੇ ਬੰਨੇ ਫਲੇਅਰ ਇਹਦੇ ਬਣਾ ਕੇ ਤੇ ਪਾਈਪ ਦੀ ਐਡਜਸਟਮੈਂਟ ਕਰ ਦੇਵਾਂਗੇ। ਇੱਕਦਮ ਮਸਤ ਫਲੇਅਰ ਬਣਿਆ, ਚੈੱਕ ਕਰੋ। ਫੜਾ ਦੇ। ਨਟ ਸਾਰੇ ਕੱਸ ਲਏ ਆਪਾਂ ਚੰਗੀ ਤਰ੍ਹਾਂ
ਤੇ ਹੁਣ ਇਹਦੇ 'ਚ ਪ੍ਰੈਸ਼ਰ ਭਰ ਕੇ ਇੱਕ ਵਾਰੀ ਲੀਕੇਜ ਵਗੈਰਾ ਚੈੱਕ ਕਰ ਲੈਣਾ। ਇੱਕ ਖੋਲ ਖੋਲ ਥੋੜ੍ਹਾ ਜਿਹਾ, ਵਾਹ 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 ਵਾਹ, ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ, ਰੁਕ ਜਾ, ਹੋਰ ਜਾਣ ਦੇ।
ਬਸ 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 ਬੰਦ ਕਰ ਦੇ। ਬਹੁਤ ਪ੍ਰੈਸ਼ਰ ਦੇ ਦਿੱਤਾ। ਬਾਕੀ ਇਹਦੀ ਲੀਕੇਜ ਚੰਗੀ ਤਰ੍ਹਾਂ ਫਲੇਅਰ ਨਾਲ ਚੈੱਕ ਕਰ ਲੈਂਦੇ ਹਾਂ। ਇੱਧਰ ਬਿਲਕੁਲ ਲੀਕੇਜ ਜਿਹੜੀ ਨਾ ਓਕੇ ਆ, ਕੋਈ ਵੀ ਲੀਕੇਜ ਨਹੀਂ। ਅੰਦਰ ਵਾਲੇ ਯੂਨੀਅਨ ਜਿਹੜੇ ਉਹ ਆਪਾਂ ਚੈੱਕ ਕਰ ਲੈਂਦੇ ਬਾਅਦ ਚ ਜਾ ਕੇ, ਇਹ ਤਾਂ ਸਹੀ ਆ।
ਇਨਡੋਰ ਯੂਨਿਟ ਦੇ ਵੀ ਯੂਨੀਅਨ ਆਪਾਂ ਚੰਗੀ ਤਰ੍ਹਾਂ ਚੈੱਕ ਕਰ ਲਿਆ, ਕਿਸੇ ਬੰਨੇ ਕੋਈ ਵੀ ਲੀਕੇਜ ਨਹੀਂ ਹੈਗੀ। ਤੇ ਹੁਣ ਇੱਧਰਲੇ ਬੰਨੇ ਕਾਟਨ ਟੇਪ ਕਰਕੇ ਤੇ ਲੌਕ ਥੱਲੇ ਲਗਾਉਣ ਤੋਂ ਬਾਅਦ ਦੇ ਵਿੱਚ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਵੀ ਲੈਵਲ ਇਹਦਾ ਚੈੱਕ ਕਰ ਲਿਆ, ਕਿਸੇ ਬੰਨੇ ਕੋਈ ਲੈਵਲ ਦੀ ਪ੍ਰੋਬਲਮ ਤਾਂ ਨਹੀਂ, ਕਿਤੇ ਕੋਈ ਪਾਣੀ ਤਾਂ ਨਹੀਂ ਰੁਕ ਰਿਹਾ। ਸਾਰਾ ਕੰਮ ਬਿਲਕੁਲ ਓਕੇ ਆ। ਪਾਣੀ ਜਿਹੜਾ ਉਹ ਬਿਲਕੁਲ ਡਰੇਨ ਬੈਕ ਸਾਈਡ ਤੇ ਹੋ ਰਿਹਾ ਹੈਗਾ। ਪ੍ਰੈਸ਼ਰ ਜਿੰਨਾ ਭਰਿਆ ਸੀ ਓਨੇ ਦਾ ਓਨਾ ਹੀ ਆ। ਤੇ ਜਿਹੜਾ ਪ੍ਰੈਸ਼ਰ ਕੱਢਣ ਤੋਂ ਬਾਅਦ ਵਿੱਚ ਸਿਸਟਮ ਨੂੰ ਆਪਾਂ ਵੈਕਿਊਮ ਦੇ ਉੱਪਰ ਲਗਾ ਦਿੱਤਾ, ਪ੍ਰੋਪਰ ਵੈਕਿਊਮ ਵੀ ਹੋ ਚੁੱਕਾ। ਗੈਸ ਨੂੰ ਆਪਾਂ ਅਨਲੌਕ ਕਰ ਦਿੱਤਾ ਤੇ ਗੈਸ ਘੱਟ ਸ਼ੋ ਹੁੰਦੀ ਹੈ। ਕਾਰਨ ਕੀ ਹੈ? ਜੇ ਸਰਦੀ ਹੈ ਤੇ ਬੈਕ ਪ੍ਰੈਸ਼ਰ ਗਰਮੀ ਦੇ ਵਿੱਚ ਜ਼ਿਆਦਾ ਵੱਧ ਜਾਂਦਾ। ਇਧਰਲੇ ਬੰਨੇ ਜਿਹੜੇ ਸੀਰੀਅਲ ਨੰਬਰ ਲੱਗੇ ਸੀ, ਇਹਨਾਂ ਦੇ ਉੱਪਰ ਚੰਗੀ ਤਰ੍ਹਾਂ ਟੇਪ ਲਗਾ ਦਿੱਤੀ ਆ ਤਾਂ ਜੋ ਪਾਣੀ ਪੈ ਕੇ ਜਾਂ ਧੁੱਪ ਦੇ ਵਿੱਚ ਸੀਰੀਅਲ ਨੰਬਰ ਮਿਟ ਨਾ ਜਾਣ ਤੇ ਕਸਟਮਰ ਨੂੰ ਗਾਰੰਟੀ ਲੈਣ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ।
ਆਪਣੇ ਕੋਲ ਨਹੀਂ ਸੀ ਮਿਲਿਆ, ਇਹਨੂੰ ਫਿਰ ਵੀ ਕੱਪੜਾ ਦੇ ਕੇ ਬੰਦ ਕਰਤਾ। ਫਲੇਅਰ ਨਟ ਵਗੈਰਾ ਪੂਰੇ ਚੰਗੀ ਤਰ੍ਹਾਂ ਕੱਸ ਦਿੱਤੇ। ਇਧਰ ਉੱਪਰ ਟੇਪ ਕਰਤੀ ਸੀਰੀਅਲ ਨੰਬਰ ਦੇ ਉੱਪਰ ਕਿ ਪਾਣੀ ਪੈ ਕੇ ਖਰਾਬ ਨਾ ਹੋਵੇ।
ਸਾਰਾ ਕੰਮ ਕੰਪਲੀਟ ਕਰ ਲਿਆ ਤੇ ਰਿਮੋਟ ਦੇ ਵਿੱਚ ਪਾਏ ਸੈੱਲ। ਬਹੁਤ ਸੋਹਣਾ ਯੂਨੀਕ ਦਾ ਇਹਦਾ ਰਿਮੋਟ ਬਣਿਆ ਹੈਗਾ ਤੇ ਕਸਟਮਰ ਨੂੰ ਜਿੰਨੇ ਵੀ ਇਹਦੇ ਫੰਕਸ਼ਨ ਸੀ ਉਹਦੇ ਬਾਰੇ ਚੰਗੀ ਤਰ੍ਹਾਂ ਆਪਾਂ ਜਾਣਕਾਰੀ ਦੇ ਦਿੱਤੀ ਹੈ। ਘੱਟ ਟੈਂਪਰੇਚਰ ਦੇ ਵਿੱਚ ਸੈਂਸਰਾਂ ਦੀ ਸੈਟਿੰਗ ਕਰਨ ਤੋਂ ਬਾਅਦ ਦੇ ਵਿੱਚ AC ਨੂੰ ਚਲਾ ਦਿੱਤਾ। ਆਊਟਡੋਰ ਇਹਦਾ ਚੱਲ ਰਿਹਾ ਹੈਗਾ। ਹਲਕੀ ਜਿਹੀ ਆਈਸ ਆ ਰਹੀ ਹੈਗੀ ਆ। ਰੀਜਨ ਕੀ ਹੈ? ਟੈਂਪਰੇਚਰ ਘੱਟ ਹੋਣ ਕਰਕੇ। ਰਿਟਰਨ ਵੀ ਜਿਹੜੀ ਆ ਬਿਲਕੁਲ ਆ ਰਹੀ ਹੈਗੀ ਆ। ਇਨਡੋਰ ਯੂਨਿਟ ਦੇ ਵਿੱਚ ਏਅਰ ਫਲੋ ਬਿਲਕੁਲ ਪ੍ਰੋਪਰ ਤੇ ਚਿੱਲ ਚਿੱਲ ਆ ਰਿਹਾ ਹੈਗਾ ਤੇ AC ਬਿਲਕੁਲ ਓਕੇ ਚੱਲਦਾ ਪਿਆ। ਇਹ ਸੀ ਪਿੰਡ ਸ਼ਕੀਰਾ ਦੇ ਵਿੱਚ ਆਪਾਂ ਨਵਾਂ AC installation ਕੀਤੀ ਉਹਦੀ ਵੀਡੀਓ। ਜੇਕਰ ਇਹ ਵੀਡੀਓ ਪਸੰਦ ਆਵੇ, ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ। ਜੇਕਰ ਆਪਣਾ YouTube ਤੇ ਉੱਪਰ ਵੀਡੀਓ ਦੇਖ ਰਹੇ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਆਈਕਨ ਨੂੰ ਦਬਾ ਲੈਣਾ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਸੀਂ ਦੇਖ ਸਕੋ। ਇਹ ਬਾਈ ਜੀ ਨੇ ਜਿਨ੍ਹਾਂ ਨੇ ਆਪਾਂ ਨੂੰ ਬੁਲਾਇਆ ਸੀ, ਇਹਨਾਂ ਦਾ ਵੀ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਾਂ ਨੂੰ ਇੰਨਾ ਪਿਆਰ ਤੇ ਸਤਿਕਾਰ ਬਖਸ਼ਿਆ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ।
ਫੁੱਲ ਵਿਚਾਰਾ ਸੁੱਖ।
ਵਧੀਆ।